ਨਮਸਕਾਰ ਜੀ, ਸਾਰੀ ਯੂਟਿਊਬ ਫੈਮਿਲੀ ਨੂੰ ਸਤਿ ਸ੍ਰੀ ਅਕਾਲ। ਆਪਾਂ ਲਿਆਏ ਸੀਗੇ ਜੀ ਹੁਣ ਉੱਧਰੋਂ ਪਿੰਡ ਕੰਨੂ ਜਾ ਕੇ ਸਬਜ਼ੀ। ਆਪਾਂ ਲਿਆਏ ਆ ਹੁਣ ਆਲੂ ਮਟਰ, ਮਟਰ ਲਿਆਏ ਆ ਤੇ ਗੋਭੀ ਗੋਭੀ ਲਿਆਏ ਸੀਗੇ। ਬਹੁਤ ਸੋਹਣੀ ਗੋਭੀ ਸੀ, ਚਿੱਟੀ ਚਿੱਟੀ। ਤੇ ਆਦਾ ਉੱਦਾ ਹੈ ਨਹੀਂ ਸੀਗਾ, ਆਦਾ ਲਿਆਈ ਆ। ਕਿੰਨਾ ਸੋਹਣਾ ਗਾ, ਚਿੱਟਾ ਚਿੱਟਾ ਵਧੀਆ। ਤੇ ਜਵਾਕਾਂ ਤੋਂ ਮੈਂ ਮੰਗਾ ਲੈਂਦੀ ਹਾਂ ਨਾ ਸਬਜ਼ੀ, ਵਧੀਆ ਨਹੀਂ ਲਿਆ ਕੇ ਦਿੰਦੇ, ਉਹ ਲਿਆਉਂਦੇ ਨੇ ਖਰਾਬ ਜੀ, ਗੰਦੀ ਸਬਜ਼ੀ ਲਿਆਉਂਦੇ ਨੇ। ਫਿਰ ਮੈਂ ਹਾਰ ਕੇ ਆਪ ਹੀ ਲਿਆਈ ਹੈਗੀ। ਮੈਂ ਤਾਂ ਫਿਰ ਤੋਰੇ ਫੇਰੇ ਨਾਲ ਤਾਂ ਮੇਰੀ ਲੱਤ ਜੀ ਤਾਂ ਅੰਬ ਜਾਂਦੀ ਹੈ, ਤੇ ਪਰ ਮੈਂ ਲਈ ਆਈ ਹੁਣ। ਮੈਂ ਕਿਹਾ ਜਾਣਾ ਤਾਂ ਪਊਗਾ ਹੀ। ਤੇ ਮੈਂ ਤੇ ਪੰਮੀ ਤੁਰੀਆਂ ਗਈਆਂ, ਲਿਆਂਗਾ ਸਬਜ਼ੀ। ਹੁਣ ਲੱਤ ਜੀ ਅੰਬੀ ਪਈ ਆ, ਬਾਹਲੇ ਤੋਰੇ ਫੇਰੇ ਨਾਲ ਲੱਤ ਅੰਬ ਜਾਂਦੀ ਹੈ। ਡਾਕਟਰ ਨੇ ਵੀ ਕਿਹਾ ਗਾ ਵੀ ਭਾਈ ਇੰਨਾ ਉਹ ਨਹੀਂ ਕਰਨਾ। ਫਿਰ ਸਬਜ਼ੀ ਹੈ ਨਹੀਂ ਸੀ ਘਰੇ, ਸਬਜ਼ੀ ਲੈਣ ਜਾਣਾ ਪਿਆ ਮੈਨੂੰ। ਤੇ ਮੈਂ ਪੰਮੀ ਨੂੰ ਆਖਿਆ ਵੀ ਆਪਾਂ ਸਬਜ਼ੀ ਚੱਲ ਦੋਨੇ ਜਣੀਆਂ ਤੁਰੀਆਂ ਗਈਆਂ, ਗੱਲੀ ਬਾਤੀ ਟਾਈਮ ਪਤਾ ਹੀ ਨਹੀਂ ਲੱਗਿਆ। ਤੇ ਆਲੂ ਪਾਵਾਂਗੇ ਆਪਾਂ ਥੋੜ੍ਹੇ, ਬਾਹਲੇ ਆਲੂ ਵਧੀਆ ਨਹੀਂ ਬਣਦੇ। ਕ੍ਰਿਸ਼ਨ ਨੂੰ ਸਾਡੇ ਨੂੰ ਫੋਨ ਵੀ ਨਹੀਂ ਲਾਇਆ ਗਿਆ ਮੈਂ ਤਾਂ ਵਿਚਾਰੇ, ਪਤਾ ਨਹੀਂ ਕਮਰਾ ਕਮਰਾ ਉਹਨਾਂ ਨੇ ਕਿਵੇਂ ਕੁਛ ਲੈਤਾ ਕਿ ਨਹੀਂ ਲੈਤਾ, ਪਤਾ ਹੀ ਨਹੀਂ। ਕ੍ਰਿਸ਼ਨ ਦਾ ਫੋਨ ਲਾ ਕੇ ਪੁੱਛੂੰਗੀ। ਬਬਲ ਨੂੰ ਫੋਨ ਲਾ ਕੇ ਪੁੱਛਾਂਗੀ। ਸਬਜ਼ੀ ਚੀਰ ਕੇ ਨਾ ਫਿਰ ਦੇਖਦੀ ਹਾਂ।
ਕੀ ਕਰਾਂ, ਅੱਗੇ ਤਾਂ ਮੈਂ ਸਾਗ ਸੂਗ ਵਾਧੂ ਲਿਆ ਕੇ ਧਰੀ ਰੱਖਦੇ, ਹੁਣ ਲੱਤ ਦੁਖਦੀ ਨਾਲ ਨਾ ਮੈਨੂੰ ਤੁਰਨਾ ਬਾਹਲਾ ਜ਼ਿਆਦਾ ਔਖਾ ਜਿੰਨਾ ਵੀ ਕਹਦੇ। ਅੱਗੇ ਤਾਂ ਮੈਂ ਤਾਂ ਡੈਡੀ ਆਏ ਨਹੀਂ, ਦੂਰੋਂ ਦੂਰੋਂ ਵੀ ਜਾ ਕੇ ਲਿਆਉਂਦੇ ਸੀਗੇ ਸਾਗ ਬਣਾਉਣ ਵਾਸਤੇ। ਹੁਣ ਜੀਅ ਤਾਂ ਕਰਦਾ ਸਾਗ ਨੂੰ, ਤੇ ਗੱਲ ਕਰ ਵੀ ਐਂ ਖੇਚਲਾਂ ਨਹੀਂ ਹੁੰਦੀਆਂ ਨੇ, ਦੂਰ ਦੂਰ ਨੇ ਸਾਗ। ਸਿਪੂ, ਆਵਾਜ਼ ਘੱਟ ਕਰ ਲੈ ਪੁੱਤ, ਆਵਾਜ਼ ਘੱਟ ਕਰ। ਮਟਰ ਤਾਂ ਸੋਹਣੇ ਸੀਗੇ, ਵਧੀਆ। ਮੁੱਲ ਦੇ ਮਟਰ ਇੰਨੇ ਨਹੀਂ ਉਹ ਹੁੰਦੇ, ਉਹ ਹੀ ਹੁੰਦੇ ਨੇ ਪਾਣੀ ਜਿਹੇ ਵਾਲੇ। ਇਹ ਫਲੀਆਂ ਵਾਲੇ ਮਟਰ ਤਾਂ ਵਧੀਆ ਹੁੰਦੇ ਨੇ। ਫਿਰ ਮੈਂ ਧਰਦੀ ਹਾਂ ਲਵਪ੍ਰੀਤ ਦਾ ਪਾਣੀ, ਨਹਾਊਗਾ ਵਿਚਾਰਾ ਆ ਕੇ ਤੜਕੇ, ਫਿਰ ਨਹੀਂ ਨਹਾਉਣ ਦਿੰਦੀ ਮੈਂ ਉਹਨੂੰ, ਤੜਕੇ ਠੰਡ ਹੁੰਦੀ ਆ। ਇਸ ਵੇਲੇ ਉਹਨੂੰ ਕਹਿ ਦਿੰਦੀ ਹੁੰਦੀ ਵੀ ਪੁੱਤ ਨਹਾ ਲਾ। ਤੇ ਇਹਦਾ ਡੈਡੀ ਕਹੀ ਜਾਂਦਾ ਸੀ ਅੱਜ ਮਿੱਟੀ ਵਾਲੇ ਆਉਣਗੇ, ਹਜੇ ਤਾਂ ਕੋਈ ਆਇਆ ਨਹੀਂ। ਮੈਨੂੰ ਐਂ ਆ ਵੀ ਜੇ ਆ ਜਾਣ ਤਾਂ ਚੰਗੀ ਗੱਲ ਆ, ਮਿੱਟੀ ਪਵਾ ਕੇ ਫਿਰ ਆਪਾਂ ਗੇਟ ਗੂਟ ਲਾ ਲਾਂਗੇ। ਫਿਰ ਅੱਕੀ ਕੋਲੇ ਤੇ ਰੀਤੂ ਕੋਲੇ ਫਿਰ ਜਾ ਕੇ ਆਉਂਗੀ। ਕੀ ਲਈ ਆਉਣੀ ਆ? ਕੀ ਚੱਕੀ ਆਉਣੀ ਆ ਭੈਣੇ? ਕੀ ਲਈ ਆਉਣੀ ਆ ਤੂੰ? ਦੇਖਾਂ, ਗੁੱਡਾ ਲਈ ਆਉਣੀ ਆ? ਦਿਖਾ ਦੇ ਗੁੱਡਾ, ਉਰੇ ਆ ਜਾ।
ਮੁੰਡਾ ਨਹੀਂ ਹੈਗਾ।
ਹੈਂ, ਕੀ ਲਈ ਆਉਣੀ ਆ ਤੂੰ?
ਮੁੰਡਾ।
ਮੁੰਡਾ ਚੱਕੀ ਆਉਣੀ ਆ? ਦੇਖਾਂ, ਦਿਖਾ ਦੇ ਫਿਰ।
ਅੱਛਾ।
ਐਂ ਤਾਂ ਕਰਕੇ ਦਿਖਾ ਦੇ, ਤਾਂ ਕਰਕੇ, ਤਾਂ ਕਰਕੇ। ਮੁੰਡਾ ਗਾ ਪੁੱਤ ਇਹ ਚੱਕੀ ਆਉਂਦੀ ਆ ਜੋਤੂ ਆਪਣੀ ਮੁੰਡਾ।
ਹਮ, ਆ ਦੇ ਦੋ ਮੰਮਾ।
ਕੀ?
ਉਹ ਦੇ ਦੋ।
ਉਹ ਆਪਾਂ ਤਾਂ ਸਬਜ਼ੀ ਬਣਾਉਣੀ ਆ।
ਦੇ ਦੋ ਮੈਨੂੰ, ਮੈਂ ਨਾ ਦੇ ਦੋ।
ਅੱਛਾ।
ਆਪਾਂ ਤਾਂ ਸਬਜ਼ੀ ਬਣਾਉਣੀ ਆ।
ਆਪਣੀ ਜੋਤ ਚੱਕੀ ਲਿਆਉਂਦੀ ਆ ਮੁੰਡਾ,
ਹਮ
ਆਹ ਮੁੰਡਾ ਚੱਕ ਲਈ ਆ ਜੋਤ।
ਹਮ
ਤੇ ਜੋਤ ਵਗ ਗਈ ਸਾਡੇ ਨਾਲ ਉੱਧਰ ਸਬਜ਼ੀ ਲੈਣ। ਮੈਂ ਜੋਤ ਨੂੰ ਆਖਿਆ ਵੀ ਜੋਤ, ਜੇ ਤੂੰ ਤੁਰ ਕੇ ਜਾਵੇਂਗੀ ਫਿਰ ਤਾਂ ਤੈਨੂੰ ਲੈ ਕੇ ਚੱਲਾਂਗੇ, ਵੀ ਚੱਕੀ ਚੁੱਕੀ ਨਹੀਂ ਜਾਂਦੀ, ਮੇਰੀ ਦੁਖਦੀ ਆ ਲੱਤ। ਉੱਧਰੋਂ ਇਹਦੀ ਭੂਆ ਵਿਚਾਰੀ ਕਹਿੰਦੀ ਮੈਥੋਂ ਨਹੀਂ ਚੱਕੀ ਜਾਣੀ। ਵਾਹਵਾ ਖਰ ਬਾਅਦ ਇਹਦੀ ਪੱਕੀ ਰਹੀ, ਇਹ ਤੁਰੀ ਆਈ ਵਿਚਾਰੀ।
ਹਾਂ।
ਫਿਰ ਮਾਰਨ ਵਾਲੀਆਂ ਪਈਆਂ ਕੱਪੜਿਆਂ ਦੀਆਂ ਤੈਹਾਂ ਤੂਹਾਂ। ਕਿੰਨੇ ਦਿਨ ਹੋ ਗਏ, ਮੇਰੇ ਤਾਂ ਜਮਾਂ ਬਾਹਲੀ ਤਕਲੀਫ ਜਿਹੀ ਹੋਈ ਹੈ ਲੱਤ ਦੀ। ਮੈਂ ਤਾਂ ਨਾ ਕੰਮ ਹੀ ਉਹ ਉਲਝੇ ਪਏ ਨੇ ਸਾਰੇ, ਕੱਪੜੇ ਕੁੱਪੜੇ ਸਾਂਭਣ ਵਾਲੇ ਸਾਰਾ।
ਹਾਂ।
ਅਤੇ ਭਰਜਾਈ ਵਿਚਾਰੀ ਮੇਰੀ ਲਾ ਗਈ ਸੀ ਪੋਚਾ ਪੋਚਾ ਕਮਰੇ 'ਚ, ਹੁਣ ਪੋਚਾ ਵੀ ਨਹੀਂ ਲਾਇਆ ਗਾ, ਕਈ ਦਿਨ ਹੋ ਗਏ। ਤੇ
ਮੰਮਾ,
ਹਾਂ,
ਮੈਨੂੰ ਉਹ
ਤੇ ਹੁਣ ਪੋਚਾ ਵੀ ਨਹੀਂ ਲੱਗਦਾ ਮੈਥੋਂ ਦੁਖਦੀ ਲੱਤ ਨਾਲ ਤਾਂ ਨਾ ਰੁੜਿਆ ਨਹੀਂ ਨਾ ਜਾਂਦਾ ਲੱਤ ਨਾਲ। ਮਟਰ ਵਧੀਆ ਨਿਕਲੇ, ਸੋਹਣੇ ਨਿਕਲੇ,
ਮੰਮਾ ਜੀ, ਹੁਣ ਮੈਨੂੰ ਇਹਨੂੰ ਪਾਈ ਦੇ ਦਾਂ, ਪਾਈ ਪਾਈ ਦੇ ਪਤਾ।
ਬਹੁਤ ਵਧੀਆ ਨਿਕਲੇ ਮਟਰ ਆਪਣੇ। ਨੀ ਨਬੂ, ਹੁਣ ਆਪਾਂ ਕੱਟ ਲੈਂਦੇ ਵਿੱਚ ਥੋੜ੍ਹੇ ਜਿਹੇ ਆਲੂ। ਆਲੂ ਆਪਾਂ ਬਾਹਲੇ ਨਹੀਂ ਪਾਉਂਦੇ, ਥੋੜ੍ਹੇ ਹੀ ਪਾਵਾਂਗੇ।
ਮੈਂ ਕੁੜੀਆਂ ਨੂੰ ਪਾਣੀ ਪੀਣੀ ਆ ਮੰਮਾ।
ਗੁੱਡੇ ਨੂੰ ਪਾਣੀ ਪਿਆਉਣੀ ਆ?
ਹਾਂ।
ਚੰਗਾ, ਤੂੰ ਇਹ ਤੇ ਨਾ ਪਾ ਦੀ, ਤਹਾਂ ਨਾ ਪਾਣੀ ਡੋਲਦੀ, ਗੋਦੀ ਚੱਕ ਕੇ ਪਾਣੀ ਪਿਆ ਉਹਨੂੰ।
ਠੀਕ ਆ। ਗੋਦੀ ਦਾ ਚੱਕ, ਫਿਰ ਮੈਂ ਭਿੱਜ ਜੂੰਗੀ।
ਪਾਣੀ ਪਿਆਈ ਜਾਂਦੀ ਆ ਤੂੰ ਉਹਨੂੰ?
ਹਾਂ।
ਦੇਖਾਂ, ਐਂ ਤਾਂ ਕਰਕੇ ਪਾਣੀ ਪਿਆ। ਦੇਖ, ਉਹ ਪਿਆਈ ਜਾਂਦੀ ਜੋਤ ਪਾਣੀ, ਗੁੱਡੇ ਨੂੰ ਪਾਣੀ ਪਿਆਈ ਜਾਂਦੀ ਹੈ। ਕਹਿੰਦੀ ਤੇਹ ਲੱਗੀ ਹੋਈ ਆ ਉਹਨੂੰ। ਤੇਹ ਲੱਗੀ ਆ?
ਹਾਂ ਨਾ, ਮੈਂ ਗੋਲੀ ਵੀ ਖਵਾਈ ਆ।
ਹੂੰ। ਗੋਲੀ ਖਵਾਈ ਆ ਤੂੰ? ਕੀ ਹੋ ਰਿਹਾ ਕੁੜੀਆਂ ਨੂੰ? ਬੁਖਾਰ ਹੋ ਗਿਆ?
ਤਾਂ ਤਾਂ ਪਾਣੀ ਪੀ ਜਾਂਦਾ।
ਬੁਖਾਰ ਹੋ ਰਿਹਾ ਤੈਨੂੰ? ਟੀਕਾ ਨਹੀਂ ਲਵਾ ਕੇ ਲਿਆਂਦਾ?
ਹੁਣ ਤਾਂ ਨਾ ਗੋਲੀ ਲੈ ਲਈ।
ਗੋਲੀ ਦੇਤੀ ਤੇ ਫਿਰ ਟੀਕਾ ਲਵਾ ਲਿਆਵਾਂਗੇ ਜੇ ਬੁਖਾਰ ਬਾਹਲਾ ਹੋ ਰਿਹਾ।
ਹਮ ਵਾਲਾ।
ਹੈਂ, ਬਾਹਲਾ ਹੋ ਰਿਹਾ ਸੀ? ਹੈਂ, ਬਾਹਲਾ ਹੋ ਰਿਹਾ ਕਿ ਦੇਖਾਂ, ਉਰੇ ਲਿਆ ਮੇਰੇ ਕੋਲੇ ਦੇਖਾਂ। ਜੋਤੂ ਦੇ ਗੁੱਡੇ ਨੂੰ ਹੋ ਰਿਹਾ ਬੁਖਾਰ ਬਾਹਲਾ, ਤੇ ਜੋਤ ਕਹਿੰਦੀ ਮੰਮਾ ਮੈਂ ਗੋਲੀ ਦਿੱਤੀ ਐ ਇਹਨੂੰ, ਤੇ ਕਹਿੰਦੀ ਹੁਣ ਤਾਂ ਠੀਕ ਆਗਾ। ਤੇ ਫਿਰ ਮੈਂ ਇਹਨੂੰ ਆਖਿਆ ਵੀ ਜੇ ਬਾਹਲਾ ਹੋ ਰਿਹਾਗਾ ਤਾਂ ਆਪਾਂ ਟੀਕਾ ਲਵਾ ਲਿਆਉਂਦੇ ਹਾਂ।
ਹੁਣ ਤਾਂ ਠੀਕ ਲੱਗਦਾ।
ਇਹ ਜੋਤੂ ਦਾ ਗੁੱਡਾ ਗਾ ਆਪਣੀ ਦਾ, ਤੇ ਜੋਤ ਕਹਿੰਦੀ ਵੀ ਮੰਮਾ ਹੁਣ ਠੀਕ ਆਗਾ। ਠੀਕ ਆ ਹੁਣ?
ਹੁਣ ਤਾਂ
ਲੱਤ ਲੱਤ ਦੱਬਦਾ ਤੂੰ? ਅੱਛਾ, ਜੋਤੂ ਹੁਣ ਮੇਰੀ ਕਦੇ ਕਦੇ ਵਿੱਚ ਦੀ ਲੱਤ ਵੀ ਦੱਬ ਦਿੰਦੀ ਹੈਗੀ।
ਹੁਣ ਤਾਂ ਹੁਣ ਤਾਂ ਹਟ ਗਿਆ।
ਕਹਿੰਦੀ ਆ ਮੰਮਾ ਮੈਂ ਤੇਰੀ ਲੱਤ ਦੱਬਦੀ ਆ ਜਿਹੜੀ ਦੁਖਦੀ ਆ।
ਮੰਮੀ, ਹੁਣ ਤਾਂ ਹੁਣ ਤਾਂ ਹੁਣ ਹਟ ਗਿਆ।
ਹੁਣ ਠੀਕ ਆ? ਚਲੋ ਜੀ, ਹੁਣ ਸਾਡੀ ਜੋਤੂ ਦਾ ਗੁੱਡਾ ਠੀਕ ਹੈਗਾ, ਵਧੀਆ।
ਖਾ ਲਾ। ਉੱਤਰੀ ਪਾਣੀ ਪੀਣਾ।
ਜੋਤ, ਇੱਧਰ ਗੱਲ ਸੁਣੀ।
ਹਾਂ।
ਖੜਾ ਹੋਈ, ਖੜਾ ਹੋਈ ਉੱਤੇ।
ਹਾਂ।
ਖੜਾ ਹੋ ਪੁੱਤ, ਉਰੇ ਆ।
ਕੀ ਕੀ ਹਾਂ, ਕੀ ਕਹਿ ਰਹੇ ਹੋ?
ਐਂ ਕਹੀਂ, ਕਹਿੰਦੇ ਸਾਨੂੰ ਸਬਸਕ੍ਰਾਈਬਰ ਕਰਿਆ ਕਰੋ।
ਸਾਨੂੰ ਚੁਪੈਰਾ ਕਰ ਕਰ।
ਨਹੀਂ, ਸਾਨੂੰ ਕਹਿੰਦੇ ਲਾਈਕ ਕਰਿਆ ਕਰੋ। ਖੜਾ ਹੋ ਕੇ ਕਹੀਂ, ਖੜਾ ਹੋ ਕੇ, ਖੜਾ ਹੋ ਕੇ ਫੇਰ ਬੈਠ ਜੀ।
ਲਾਈਕ ਕਰਿਆ ਕਰ ਚਲ।
ਨਹੀਂ, ਸਾਨੂੰ ਸਪੋਰਟ ਫੁੱਲ ਕਰਿਆ ਕਰੋ।
ਸਾਨੂੰ ਫੁੱਲ ਫੁੱਲ ਕਰਿਆ ਕਰ।
ਧੰਨਵਾਦ ਜੀ।
ਧੰਨਵਾਦ।